ਦੇਖੋ ਜੋ ਉਸ ਦੌਰ ਦੇ ਵਿੱਚ ਪਿਛਲੇ 5-7 ਦਿਨ ਦੇ ਵਿੱਚ ਹੋਇਆ ਮੈਂ ਸਮਝਦਾ ਕਿ ਉਹ ਬੜੀ ਮਾੜੀ ਗੱਲ ਹੈ ਕਿਉਂਕਿ ਇਹਨਾਂ ਦੋਵਾਂ ਮੁਰਖਾਂ ਦਾ ਚੰਗ ਤੇ ਜਾਣਾ ਮਾੜੀ ਗੱਲ ਸੀ ਕਿਉਂਕਿ ਨੁਕਸਾਨ ਤਾਂ ਸਾਡੇ ਪੰਜਾਬ ਦਾ ਸੀ ਨਾ ਜੋ ਵੀ ਪੰਜਾਬ ਸਾਡਾ ਹੈ ਵੀ ਪੰਜਾਬ ਸਾਡਾ ਹੈ ਔਰ ਚਲੋ ਖਤਰਾ ਟਲ ਗਿਆ ਹੈ ਸੀਸਫਾਇਰ ਹੋ ਚੁੱਕਾ ਹੈ ਪਰ ਪ੍ਰਸ਼ਾਸਨ ਨੇ ਬੜਾ ਵਧੀਆ ਸਾਥ ਦਿੱਤਾ ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਮਾਨ ਸਾਹਿਬ ਜਿਹੜੇ ਨੇ ਉਹ ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਪ੍ਰਸ਼ਾਸਨ ਨੂੰ ਯਕੀਨ ਸੀ ਕਿ ਇਹਨਾਂ ਦਾ ਲੋਕਾਂ ਦਾ ਸਾਥ ਦੇਣਾ ਹੈ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਜਿਹੜੀ ਆ ਲੋਕਾਂ ਨੂੰ ਨਾ ਆਵੇ ਕਿ ਪਿੰਡਾਂ ਦੇ ਵਿੱਚ ਕੋਈ ਇਹੋ ਜੀ ਗੱਲ ਨਹੀਂ ਸੀ ਜੋ ਦਿਖਾਇਆ ਜਾ ਰਿਹਾ ਸੀ ਬਾਕੀ ਗੋਦੀ ਮੀਡੀਆ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਜੋ ਕਰਦਾ ਮੈਨੂੰ ਲੱਗਦਾ ਉਹਨਾਂ ਬਾਰੇ ਬਹੁਤਾਂ ਮਨਾ ਜੈਦਾ ਮੂਰਖਾਂ ਦੇ ਹੋਰ ਕਿਹੜਾ ਸੰਗ ਹੁੰਦੇ ਨੇ ਅੱਜ ਕੱਲ ਟੀਵੀਆਂ ਤੇ ਆਮ ਦੇਖੇ ਜਾਂਦੇ ਨੇ ਇਹ ਪੰਜਾਬ ਨੂੰ ਹਮੇਸ਼ਾ ਹੀ ਚੁਣਿਆ ਗਿਆ ਚਾਹ ਕਿ ਪੰਜਾਬ ਉਹ ਧਰਤੀ ਹੈ ਜਿਹਦੇ ਵਿੱਚ ਇੱਕ ਨਫਤ ਦਾ ਬੀਨ ਹੀ ਉਗਦਾ ਇੱਥੇ ਬਾਕੀ ਸਾਰਾ ਕੁਝ ਉਗਦਾ ਸੋ ਬੜੀ ਮਾੜੀ ਗੱਲ ਹੈ ਸ਼ਾਇਦ ਮੈਨੂੰ ਇਹ ਲੱਗਦਾ ਹੈ ਕਿ ਪਾਕਿਸਤਾਨ ਨੂੰ ਵੀ ਪਤਾ ਹੈ ਕਿ ਇਹ ਹੋਈ ਧਰਤੀ ਜਿਹੜੀ ਉਪਜਾਊ ਹੈ ਲੋਕ ਚੰਗੇ ਨੇ ਪਰ ਮੈਨੂੰ ਲੱਗਦਾ ਉਹਨਾਂ ਨੂੰ ਵੀ ਇਹ ਤੇ ਨਹੀਂ ਕਰਨਾ ਚਾਹੀਦਾ ਪਰ ਉਸ ਤੋਂ ਵੱਧ ਗੱਲ ਇਹ ਕਿਸੇ ਨੇ ਕਿਉਂ ਚੁਣਿਆ ਕਿਉਂ ਨਹੀਂ ਆਪ ਉਹਦੇ ਚ ਨਾ ਪਈਏ ਇੱਕ ਥਾਂ ਤੇ ਸਹਿਮਤੀ ਕਰਨੀ ਚਾਹੀਦੀ ਹੈ ਆਵਾਮ ਜਿਹੜੀ ਹੈ ਚਾਹੇ ਉਧਰ ਦੀ ਹੈ ਚਾਹੇ ਦੇ ਲਈ ਕੋਈ ਵੀ ਲੜਾਈ ਨਹੀਂ ਚਾਹੁੰਦਾ ਲੋਕਾਂ ਦਾ ਮਸਲਾ ਤਾਂ ਜੀ ਰੋਟੀ ਦਾ ਹੈ ਲੜਾਈ ਤਾਂ ਰੋਟੀ ਦੀ ਹੈ ਆਮ ਲੋਕ ਤਾਂ ਰੋਟੀ ਜਿਹੜੀ ਆ ਉਹ ਕਿੱਦਾਂ ਮਿਲਦੀ ਹੈ ਆਪਣੇ ਬੱਚਿਆਂ ਦਾ ਤੇ ਕਿੱਦਾਂ ਪੜਨਾ ਚੰਗੇ ਥਾਂ ਤੇ ਕਿੱਦਾਂ ਪੜਾਉਣੇ ਇਹਨਾਂ ਦੀ ਜ਼ਿੰਦਗੀ ਦੇ ਸੱਟ ਕਿੱਦਾਂ ਕੰਨਦਾ ਮਸਲਾ ਤਾਂ ਉਹਦਾ ਹੈ ਉੱਤੋਂ ਦੋਵੇਂ ਮੁਲਖ ਨਿਊਕਲੀਅਰ ਮੁਲਖ ਨੇ ਰੱਬ ਨਾ ਕਰੇ ਜੇ ਉਧਰ ਕੋਈ ਨੁਕਸਾਨ ਹੋ ਜਿੰਨੇ ਇੱਧਰ ਹੋ ਜੇ ਤਾਂ ਨੁਕਸਾਨ ਤੇ ਆਮ ਲੋਕਾਂ ਦਾ ਹੀ ਹੈ ਤੇ ਆਮ ਲੋਕ ਕੋਈ ਵੀ ਲੜਾਈ ਨਹੀਂ ਚਾਹੁੰਦਾ ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਇਹ ਨਹੀਂ ਨਾ ਪਤਾ ਵੀ ਸਰਕਾਰ ਭਰੀ ਹੈ ਜਾਂ ਫੌਜ ਭਰੀ ਹੈ ਸਾਡੀ ਦੇਸ਼ ਦੀ ਸਰਕਾਰ ਸਾਡੇ ਜੋ ਉਹਨਾਂ ਨੂੰ ਲੱਗ ਰਿਹਾ ਹੈ ਪ੍ਰਸ਼ਾਸ ਕਿਹੜੀ ਹੋਤੀ ਪਰ ਦੇ ਵਿੱਚ ਜਦੋਂ ਲੋਕਾਂ ਜਦੋਂ ਦੇਸ਼ ਸਾਡਾ ਇੰਡੀਆ ਇੱਕ ਵਾਰ ਤੇ ਸੀ ਪਾਕਿਸਤਾਨ ਦੇ ਨਾਲ ਸਾਡੀ ਲੜਾਈ ਲੱਗੀ ਸੀ ਲੋਕਾਂ ਦੀ ਜਾਨ ਮਾਲ ਨੂੰ ਖਤਰਾ ਸੀ ਲੋਕ ਆਪਣੇ ਘਰ ਛੱਡ ਚੁੱਕੇ ਸੀ ਤਾਂ ਉਸ ਦੌਰ ਦੇ ਵਿੱਚ ਲੋਕਾਂ ਦਾ ਸਾਥ ਦੇਣਾ ਚਾਹੀਦਾ ਸੀ ਅਸੀਂ ਤਾਂ ਪੰਜਾਬ ਦੇ ਲੋਕ ਲੰਗਰ ਤੋਂ ਜਮਸ਼ੂਰੀਆਂ ਦੀ ਸਾਡੇ ਤਾਂ ਲੋਕ ਜਿੱਕਾ ਲੱਖ ਬੰਦਾ ਦਰਬਾਰ ਸਾਹਿਬ ਦੇ ਵਿੱਚ ਨੰਗਰ ਛੱਡਦਾ ਜੀ ਅਸੀਂ ਤਾਂ ਮਤਲਬ ਸਾਡੇ ਤਾਂ ਬਾਬੇ ਨਾਨਕ ਦੇ ਵੀਰ ਪੀਏ ਜਿਹੜੇ ਸੀ ਉਹਨਾਂ ਨੇ ਪਹਿਲਾ ਲੰਗਰ ਲਾਇਆ ਸੀ ਅੱਜ ਤੱਕ ਅਸੀਂ ਮੀਆਂ ਦਾ ਵਿਆਹ ਕਰ ਰਹੇ ਹਾਂ ਜੀ ਸੋ ਇਸ ਦੌਰ ਦੇ ਵਿੱਚ ਮੈਨੂੰ ਲੱਗਦਾ ਜੇ ਕੁਝ ਲੋਕਾਂ ਨੇ ਵਪਾਰੀ ਸੋਚ ਵਰਤੀ ਆ ਤਾਂ ਬੜੀ ਮੜੀ ਗੱਲ ਹੈ ਮਾੜੇ ਸਮੇਂ ਦੇ ਵਿੱਚ ਸਾਡੇ ਆਪਣੇਆਂ ਦੇ ਨਾਲ ਖੜਨਾ ਚਾਹੀਦਾ ਨਾ ਕਿ ਵਪਾਰ ਵੇchnੀ ਚਾ ਦੇ ਵਿੱਚ ਪਹਿਲੀ ਵਾਰ ਹਰਮੰਦਰ ਸਾਹਿਬ ਦੇ ਵਿੱਚ ਬਲੈਕਆਊਟ ਹੁੰਦਾ ਹੈ ਸਿੱਖਾਂ ਦੇ ਵਿੱਚ ਬਹੁਤ ਵੱਡਾ ਇੱਕ ਰੋਸ ਹੈ ਕਿ ਇੰਨੀਆਂ ਜੰਗਾਂ ਹੋਈਆਂ ਨੇ ਪਹਿਲਾਂ ਤੇ ਕਦੀ ਵੀ ਬਲੈਕਆਊਟ ਨਹੀਂ ਹੋਇਆ ਪਰ ਇਸ ਟਾਈਮ ਤੇ ਇਹ ਜਿਹੜਾ ਬਲੈਕਆਊਟ ਹੋਇਆ ਇਹ ਇਹਨੂੰ ਕਿੱਦਾਂ ਦੇਖਦੇ ਕੀ ਹੈ ਹਰਮੰਦਰ ਸਾਹਿਬ ਦੇ ਵਿੱਚ ਬਲੈਕਆਊਟ ਹੋਣਾ ਚਾਹੀਦਾ ਸੀ ਪੰਜਾਬ ਦੇ ਪਾਣੀਆਂ ਦੇ ਉੱਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਕੱਲ ਕਲੀਅਰ ਕਰ ਚੁੱਕੇ ਨੇ ਕਿ ਪੰਜਾਬ ਦੇ ਪਾਣੀਆਂ ਦੇ ਹੱਕ ਪੰਜਾਬ ਸੋ ਪਾਣੀਆਂ ਦੇ ਮੁੱਦੇ ਉੱਪਰ ਸਾਡਾ ਕੀ ਹੈ ਦੇਖੋ ਸੀ ਇਹ ਕਹਿ ਰਹੇ ਕਿ ਜਿਹੜਾ ਰਿਪੇਰੀਅਨ ਾਸ ਨੇ ਕਿ ਜਿੱਥੋਂ ਪਾਣੀ ਵਗਦਾ ਹੈ ਉਹ ਫੈਸਲਾ ਕਰਨ ਗਿਆ ਜ Punjab ਇੱਕ ਗ੍ਰੇਡੀਅੰਟ ਸਟੇਟ ਹੈ ਖੇਤੀ ਦੇ ਉੱਪਰ ਨਿਰਧਾਰਿਤ ਸਟੇਟ ਹੈ ਅਸੀਂ ਕੁਝ ਤਾਂ ਸਾਡੇ ਫਰਚੇ ਬੰਦੇ ਹੈ ਨਾ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੀ ਛੱਡੀ ਹੈ ਸੋ ਪੰਜਾਬ ਬਾਕੀਆਂ ਨੂੰ ਪਾਣੀ ਦੇਣ ਤੋਂ ਮਨਾਂ ਨਹੀਂ ਕਹਿੰਦਾ ਪਰ ਪੰਜਾਬੀ ਇਹ ਕਹਿੰਦੇ ਨੇ ਕਿ ਪਹਿਲੋਂ ਸਾਡਿਆਂ ਪਾਣੀ ਦੀ ਲੋੜ ਪੂਰੀ ਹੋਵੇ ਜੋ ਇਹਨਾਂ ਨੇ 1966 ਦੇ ਵਿੱਚ ਫੈਸਲੇ ਕਰਤੇ ਅੱਜ ਉਹ ਲਾਗੂ ਨਹੀਂ ਹੁੰਦੇ ਜੀਡੀਐਸ ਨੂੰ ਵੀ ਚੈਨਲ ਦੇਖ ਰਿਹਾ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਛਲੀ ਦਿਨੀ ਜੋ ਹਿੰਦੁਸਤਾਨ ਤੇ ਪਾਕਿਸਤਾਨ ਦੇ ਜੋ ਇਨਾਂ ਦੇ ਦੌਰਾਨ ਜੋ ਤਣਾਅ ਬਣਿਆ ਸੀ ਉਹ ਤਣਾਅ ਜਿਹੜਾ ਸੀ ਲੋਕਾਂ ਦੇ ਵਿੱਚ دہشت ਦਾ ਮਾਹੌਲ ਜਿਹੜਾ ਸੀ ਉਹ ਪੈਦਾ ਕਰ ਗਿਆ ਕਈ ਤਾਂ ਸਰਹੱਦੀ ਇਲਾਕਿਆਂ ਦੇ ਵਿੱਚੋਂ ਉੱਠਨੇ ਵੀ ਪਰਵਾੜ ਜਿਹੜੇ ਸ਼ੁਰੂ ਹੋ ਗਏ ਸੀ ਇਹਦੇ ਵਿੱਚ ਜੋ ਨੈਸ਼ਨਲ ਮੀਡੀਆ ਉਹਦਾ ਫੁੱਲ ਜੋਰ ਰਿਹਾ ਏ ਲੋਕਾਂ ਦੇ ਵਿੱਚ دہشت ਬਣਾਉਣ ਦਾ ਕਿਉਂਕਿ ਇੱਥੋਂ ਤੱਕ ਤੇ ਨੈਸ਼ਨਲ ਮੀਡੀਆ ਨੇ ਇਹ ਕਹਿ ਦਿੱਤਾ ਸੀ ਪਾਕਿਸਤਾਨ ਦੇ ਜਿਹੜੇ ਕੁਝਕ ਇਲਾਕੇ ਨੇ ਉਹ ਭਾਰਤੀ ਸੈਨਾ ਨੇ ਜਿਹੜੇ ਨੇ ਉਹ ਆਪਣੇ ਕਬਜ਼ੇ ਹੇਠ ਲੈ ਲਏ ਨੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਤਰਨਤਾਰਨ ਜ਼ਿਲ੍ਹਾ ਜੂਥ ਪ੍ਰਧਾਨ ਸਰਦਾਰ ਅੰਗਦ ਸੋਲਜੀ ਮੌਜੂਦ ਹੈ ਉਹਨਾਂ ਦੇ ਕੋਲੋਂ ਆਪਾਂ ਜਿਹੜੇ ਇਹ ਸਾਰੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਉਹ ਪਿੰਡਾਂ ਦੇ ਵਿੱਚ ਵੀ ਜਦੋਂ ਇਹ ਤਣਾਅ ਵਾਲਾ ਮਾਹੌਲ ਚੱਲਦਾ ਸੀ ਉਹ ਪਿੰਡਾਂ ਦੇ ਵਿੱਚ ਵੀ ਵਿਛਰਦੇ ਸੀ ਤਾਂ ਹਰ ਇੱਕ ਪਿੰਡ ਦੀ ਉਹਨਾਂ ਨੇ ਸਾਰ ਲਈਏ ਕੀ ਉਹਨਾਂ ਪਿੰਡਾਂ ਦੇ ਹਾਲਾਤ ਰਹੇ ਨੇ ਸਾਡੇ ਨਾਲ ਮੌਜੂਦ ਨੇ ਆਪਾਂ ਸਾਰੀ ਜਿਹੜੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਦੇ ਆ ਸਰ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਤੇ ਤੁਹਾਡੇ ਸਾਰੇ ਸੋਤਿਆਂ ਨੂੰ ਅਦਬ ਤਤਕਾਲ ਸਤਿ ਸ਼੍ਰੀ ਅਕਾਲ ਸੋਲ ਸਾਹਿਬ ਕਿਉਂਕਿ ਤੁਸੀਂ ਵੀ ਸਰਹੱਦੀ ਇਲਾਕੇ ਦੇ ਰਹਿਣ ਵਾਲੇ ਜੋ ਪਿੰਡ ਸੋਲ ਦੇ ਰਹਿਣ ਵਾਲੇ ਜੋ ਕਿਉਂਕਿ ਇਹ ਵੀ ਬਾਰਡਰ ਏਰੀਆ ਦੇ ਵਿੱਚ ਆਉਂਦਾ ਹੈ ਪਿਛਲੇ ਦਿਨੀ ਜੋ ਵੀ ਮਾਹੌਲ ਬਣਿਆ ਦੋਹਾਂ ਦੇਸ਼ਾਂ ਦੇ ਵਿੱਚ ਜਿਹੜਾ ਨੈਸ਼ਨਲ মিডিਆ ਉਹਨੇ ਜਿਹੜਾ ਆਪਣਾ ਯੋਗਦਾਨ ਬਹੁਤ ਬਖੂਬੀ ਵਧੀਆ ਤਰੀਕੇ ਦੇ ਨਾਲ ਨਿਭਾਇਆ ਉਹ ਸਾਰਿਆਂ ਨੂੰ ਪਤਾ ਹੈ ਤੁਸੀਂ ਪਿੰਡਾਂ ਦੇ ਵਿੱਚ ਵਿਚਰੇ ਜੋ ਪਿੰਡਾਂ ਦੇ ਕੀ ਹਾਲਾਤ ਰਹੇ ਸੀ ਇਹ ਦੇਖੋ ਜੋ ਉਸ ਦੌਰ ਦੇ ਵਿੱਚ ਪਿਛਲੇ 5-7 ਦਿਨ ਦੇ ਵਿੱਚ ਹੋਇਆ ਮੈਂ ਸਮਝਦਾ ਕਿ ਉਹ ਬੜੀ ਮਾੜੀ ਗੱਲ ਸੀ ਕਿਉਂਕਿ ਇਹਨਾਂ ਦੋਵਾਂ ਮੁਲਕਾਂ ਦਾ ਜੰਗ ਤੇ ਜਾਣਾ ਮਾੜੀ ਗੱਲ ਸੀ ਕਿਉਂਕਿ ਨੁਕਸਾਨ ਤਾਂ ਸਾਡੇ ਪੰਜਾਬ ਦਾ ਸੀ ਨਾ ਜੋ ਵੀ ਪੰਜਾਬ ਸਾਡਾ ਹੈ ਵੀ ਪੰਜਾਬ ਸਾਡਾ ਹੈ ਪਰ ਚਲੋ ਖਤਰਾ ਟਲ ਗਿਆ ਹੈ ਸੀਸਫਾਇਰ ਹੋ ਚੁੱਕਾ ਹੈ ਤੇ ਪਿੰਡਾਂ ਦੇ ਲੋਕ ਜਿਹੜੇ ਸੀ ਉਹ ਆਪਣੇ ਘਰਾਂ ਦੇ ਵਿੱਚ ਸੀ ਕੁਝ ਪਿੰਡਾਂ ਦੇ ਵਿੱਚੋਂ ਜਿਹੜੇ ਬਿਲਕੁਲ ਬਾਰਡਰ ਦੇ ਉੱਪਰ ਸੀ ਉਹ ਛੱਡ ਕੇ ਵੀ ਗਏ ਬਲ ਪ੍ਰਸ਼ਾਸਨ ਨੇ ਬੜਾ ਵਧੀਆ ਸਾਥ ਦਿੱਤਾ ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਮਾਨ ਸਾਹਿਬ ਜਿਹੜੇ ਨੇ ਉਹ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਪ੍ਰਸ਼ਾਸਨ ਨੂੰ ਅਪੀਲ ਸੀ ਕਿ ਇਹਨਾਂ ਦਾ ਲੋਕਾਂ ਦਾ ਸਾਥ ਦੇਣਾ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਜਿਹੜੀ ਹੋ ਲੋਕਾਂ ਨੂੰ ਨਾ ਹੋਵੇ ਸੋ ਪ੍ਰਸ਼ਾਸਨ ਨੇ ਵਧੀਆ ਸਾਥ ਦਿੱਤਾ ਲੋਕ ਵੀ ਖੜੇ ਸੀ ਕਿਉਂਕਿ ਦੇਸ਼ ਭਗਤ ਲੋਕ ਨੇ ਮਾਜੇ ਦੇ ਮਾਜੇ ਦੇ ਲੋਕ ਹਮੇਸ਼ਾ ਆਪਣੇ ਦੇਸ਼ ਲਈ ਖੜੇ ਨੇ ਸੋ ਉਹਨਾਂ ਨੇ ਪਿੰਡਾਂ ਦੇ ਵਿੱਚ ਕੋਈ ਇਹੋ ਜੀ ਗੱਲ ਨਹੀਂ ਸੀ ਜੋ ਦਿਖਾਇਆ ਜਾ ਰਿਹਾ ਸੀ ਬਾਕੀ ਗੋਦੀ ਮੀਡੀਆ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਹੈ ਜੋ ਕਰਦਾ ਹੈ ਮੈਨੂੰ ਲੱਗਦਾ ਉਹਨਾਂ ਬਾਰੇ ਬਹੁਤਾਂ ਨੇ ਬੋਲਣਾ ਚਾਹੀਦਾ ਮੂਰਖਾਂ ਦੇ ਹੋਰ ਕਿਹੜਾ ਸਿੰਘ ਹੁੰਦੇ ਨੇ ਅੱਜਕੱਲ ਟੀਵੀਆਂ ਤੇ ਆਮ ਦੇਖੇ ਜਾਂਦੇ ਨੇ ਸੋਲ ਸਾਹਿਬ ਜੁੱਦੂ ਵੀ ਕੋਈ ਵੀ ਜੰਗ ਹੋਈ ਹੈ ਚਾਹੇ 47 ਤੋਂ ਬਾਅਦ ਜੋ ਵੀ ਵੱਡ ਟੁਕ ਹੋਈ ਆ ਉਸ ਤੋਂ ਬਾਅਦ 65 ਦੀ 68 ਦੀ 71 ਦੀ ਜਿੰਨੀਆਂ ਵੀ ਜੰਗਾਂ ਹੋਈਆਂ ਨੇ ਪੰਜਾਬ ਨੂੰ ਹੀ ਕਿਉਂ ਜਿਹੜਾ ਜੰਗ ਦਾ ਮੈਦਾਨ ਬਣਾਇਆ ਜਾਂਦਾ ਕਿਉਂਕਿ ਪੰਜਾਬ ਤੋਂ ਇਲਾਵਾ ਵੀ ਜਿਹੜੇ ਬਾਰਡਰ ਲੱਗਦੇ ਨੇ ਗੁਜਰਾਤ ਬਾਰਡਰ ਹੈ ਰਾਜਸਥਾਨ ਬਾਰਡਰ ਹੈ ਜਾਂ ਹੋਰ ਵੀ ਜਿਹੜੇ ਇਕਾ ਦੁੱਕਾ ਜਿਹੜੇ ਜਿਹੜੇ ਰਸਤੇ ਲੱਗਦੇ ਨੇ ਕਿਉਂ ਪੰਜਾਬ ਨੂੰ ਹੀ ਕਿਉਂ ਚੁਣਿਆ ਜਾਂਦਾ ਹੈ ਦੇਖੋ ਇਹ ਸਾਡੀ ਬਦਕਿਸਮਤੀ ਹੈ ਇਹ ਪੰਜਾਬ ਨੂੰ ਹਮੇਸ਼ਾ ਹੀ ਚੁਣਿਆ ਗਿਆ ਚਟਕੀ ਪੰਜਾਬ ਉਹ ਧਰਤੀ ਹੈ ਜਿਹਦੇ ਵਿੱਚ ਇੱਕ ਨਫ਼ਰਤ ਦਾ ਬੀ ਨਹੀਂ ਉਗਦਾ ਇੱਥੇ ਬਾਕੀ ਸਾਰਾ ਕੁਝ ਉਗਦਾ ਸੋ ਬੜੀ ਮਾੜੀ ਗੱਲ ਹੈ ਸ਼ਾਇਦ ਮੈਨੂੰ ਇਹ ਲੱਗਦਾ ਹੈ ਕਿ ਪਾਕਿਸਤਾਨ ਨੂੰ ਵੀ ਪਤਾ ਹੈ ਕਿ ਇਹੋ ਹੀ ਧਰਤੀ ਜਿਹੜੀ ਉਪਜਾਊ ਹੈ ਲੋਕ ਚੰਗੇ ਨੇ ਪਰ ਮੈਨੂੰ ਲੱਗਦਾ ਉਹਨਾਂ ਨੂੰ ਵੀ ਇਹ ਨਹੀਂ ਕਰਨਾ ਚਾਹੀਦਾ ਪਰ ਉਸ ਤੋਂ ਵੱਧ ਗੱਲ ਇਹ ਹੈ ਕਿਸੇ ਨੇ ਕਿਉਂ ਚੁਣਿਆ ਕਿਉਂ ਨਹੀਂ ਆਪਾਂ ਉਹਦੇ 'ਚ ਨਾ ਪਈਏ ਮੈਨੂੰ ਇਹ ਲੱਗਦਾ ਹੈ ਕਿ ਦੋਵਾਂ ਦੇਸ਼ਾਂ ਨੂੰ ਬੈਠ ਕੇ ਇੱਕ ਥਾਂ ਤੇ ਸਹਿਮਤੀ ਕਰਨੀ ਚਾਹੀਦੀ ਹੈ ਆਵਾਮ ਜਿਹੜੀ ਆ ਚਾਹੇ ਉਧਰ ਲਈ ਆ ਚਾਹੇ ਇਧਰ ਲਈ ਆ ਕੋਈ ਵੀ ਲੜਾਈ ਨਹੀਂ ਚਾਹੁੰਦਾ ਲੋਕਾਂ ਦਾ ਮਸਲਾ ਤਾਂ ਜੀ ਰੋਟੀ ਦਾ ਹੈ ਲੜਾਈ ਤਾਂ ਰੋਟੀ ਦੀ ਹੈ ਆਮ ਲੋਕ ਤਾਂ ਰੋਟੀ ਜਿਹੜੀ ਆ ਉਹ ਕਿੱਦਾਂ ਮਿਲਣੀ ਆਪਣੇ ਬੱਚਿਆਂ ਦਾ ਢਿੱਡ ਕਿੱਦਾਂ ਭਰਨਾ ਚੰਗੇ ਥਾਂ ਤੇ ਕਿੱਦਾਂ ਪੜਾਉਣੇ ਆ ਇਹਨਾਂ ਨੂੰ ਜ਼ਿੰਦਗੀ 'ਚ ਸੈੱਟ ਕਿੱਦਾਂ ਕਰਨਾ ਮਸਲਾ ਤਾਂ ਉਹਦਾ ਹੈ ਸੋ ਲੜਾਈਆਂ ਤਾਂ ਅਸੀਂ ਲੈਣਾ ਕੀ ਹੈ ਉੱਤੋਂ ਦੋਵੇਂ ਮੁਲਕ ਨਿਊਕਲੀਅਰ ਮੁਲਕ ਨੇ ਰੱਬ ਨਾ ਕਰੇ ਜੇ ਉਧਰ ਕੋਈ ਨੁਕਸਾਨ ਹੋ ਜਾਂ ਇੱਧਰ ਹੋ ਜੇ ਤਾਂ ਨੁਕਸਾਨ ਤੇ ਆਮ ਲੋਕਾਂ ਦਾ ਹੀ ਹੈ ਤੇ ਆਮ ਲੋਕ ਕੋਈ ਵੀ ਲੜਾਈ ਨਹੀਂ ਚਾਹੁੰਦਾ ਸੋ ਮੈਨੂੰ ਲੱਗਦਾ ਦੋਵਾਂ ਦੇਸ਼ਾਂ ਨੂੰ ਇੱਕ ਥਾਂ ਤੇ ਬੈਠ ਕੇ ਅੱਤਵਾਦ ਦੇ ਖਿਲਾਫ ਲੜਨੀ ਚਾਹੀਦੀ ਲੜਾਈ ਲੜਨੀ ਚਾਹੀਦੀ ਹੈ ਜੋ ਮਸੂਮਾਂ ਨੂੰ ਮਾਰਦੇ ਨੇ ਉਹਨਾਂ ਨੂੰ ਜ਼ਰੂਰ ਮਾਰਨਾ ਚਾਹੀਦਾ ਅਸੀਂ ਅੱਤਵਾਦ ਦੇ ਬਿਲਕੁਲ ਖਿਲਾਫ ਹਾਂ ਸੋ ਉਹਨਾਂ ਦੇ ਖਿਲਾਫ ਜ਼ਰੂਰ ਲੜਨਾ ਚਾਹੀਦਾ ਹੈ ਬਾਕੀ ਆਮ ਲੋਕਾਂ ਤੇ ਵੇਖੋ ਭਾਰ ਨਹੀਂ ਪੈਣਾ ਚਾਹੀਦਾ ਸੋਨ ਸਾਹਿਬ ਪੈਲਗ੍ਰਾਮ ਦੇ ਵਿੱਚ ਜੋ ਘਟਨਾ ਹੋਈ ਆ 27 ਲੋਕਾਂ ਦੀ ਜੋ ਇੱਕ ਕਿਸੇ ਧਰਮ ਨੂੰ ਟਾਰਗੇਟ ਕਿਸੇ ਜਮਾਤ ਨੂੰ ਟਾਰਗੇਟ ਕਰਕੇ ਜੋ ਉਹਨਾਂ ਦਾ ਕਤਲੇਆਮ ਕੀਤਾ ਗਿਆ ਹੈ ਉਹਦਾ ਜਿਹੜਾ ਉਹਦੇ ਵਿਰੁੱਧ ਸੀ ਸੰਧੂਰ ਆਪਰੇਸ਼ਨ ਚਲਾਇਆ ਗਿਆ ਤੇ ਸਾਡੀ ਜਿਹੜੀ ਫੌਜ ਹੈ ਭਾਰਤੀ ਫੌਜ ਨੇ ਉਹਦਾ ਮੂੰਹ ਤੋੜਵਾ ਜਵਾਬ ਦਿੱਤਾ ਜਬਦਲਾ ਲੈ ਲਿਆ ਹੁਣ ਜਦੋਂ ਸੀਜ਼ ਫਾਇਰ ਹੋ ਚੁੱਕਾ ਹੈ ਜੰਗ ਜਿਹੜੀ ਉਹ ਖਤਮ ਹੋ ਚੁੱਕੀ ਹੈ ਪਰ ਅਜੇ ਵੀ ਪੰਜਾਬ ਦੇ ਵਿੱਚ ਕਿਤਨਾ ਕਿਤੇ ਜਿਹੜੇ ਕਈ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ جاری ਏ ਕੀ ਕਾਰਨ ਅਜੇ ਵੀ ਖਤਰਾ ਜਿਹੜਾ ਮੰਡਰਾ ਰਿਹਾ ਏ ਜੰਗ ਦਾ ਦੇਖੋ ਸ਼ਾਇਦ ਪ੍ਰਸ਼ਾਸਨ ਨੂੰ ਇਹ ਲੱਗਦਾ ਹੋਊਗਾ ਕਿ ਅਜੇ ਛਤਾਂ ਜਾਂ ਤਾਸੀਸ ਫੈਰ ਹੋਇਆ ਰੱਬ ਨਾ ਕਰੇ ਕਿਤੇ ਅਭੀ ਨਾ ਬੀ ਹੋ ਜੇ ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਇਹ ਨਹੀਂ ਨਾ ਪਤਾ ਵੀ ਸਰਕਾਰ ਭਾਰੀ ਏ ਜਾਂ ਫੌਜ ਭਾਰੀ ਏ ਸੋ ਕਿਉਂਕਿ 1999 ਦੇ ਵਿੱਚ ਅਸੀਂ ਦੇਖ ਚੁੱਕੇ ਹਾਂ ਕਿ ਅਟਲ ਬਿਹਾਰੀ ਵਾਜਪਾਈ ਜਿਨੇ ਨਵਾਬ ਸ਼ਰੀਫ ਜੀ ਨਾਲ ਸਾਰਾ ਸਮਝੌਤਾ ਕਰ ਲਿਆ ਸੀ ਪਰ ਉਸ ਤੋਂ ਉਲਟ ਜਾ ਕੇ ਪਾਕਿਸਤਾਨ ਦੀ ਫੌਜ ਨੇ ਉਸ ਵੇਲੇ ਕਾਰਗਿਲ ਦੇ ਵਿੱਚ ਜੋ ਕੀਤਾ ਸੀ ਭੁੱਲੇ ਨਹੀਂ ਸੋ ਠੀਕ ਏ ਸਾਡੀ ਦੇਸ਼ ਦੀ ਸਰਕਾਰ ਹੈ ਸਾਡੇ ਜੋ ਉਹਨਾਂ ਨੂੰ ਲੱਗ ਰਿਹਾ ਹੈ ਪ੍ਰਸ਼ਾਸਨ ਨੂੰ ਜੋ ਲੱਗ ਰਿਹਾ ਹੈ ਠੀਕ ਹੈ ਲੋਕਾਂ ਦੇ ਭਲੇ ਲਈ ਜੋ ਠੀਕ ਹੈ ਜੀ ਉਹ ਠੀਕ ਕੋਈ ਗੱਲ ਨਹੀਂ ਪਰ ਇਹ جنگ ਟਾਲੀ ਇਹ ਤੈਨੂੰ ਪੱਕਾ ਟਲ ਜਾਣਾ ਚਾਹੀਦਾ ਹੈ ਮੇਰੇ ਹਿਸਾਬ ਨਾਲ ਸੋਲ ਸਾਹਿਬ ਜੋ ਤਨਾਅ ਬਣਿਆ ਹੋਇਆ ਸੀ ਜੋ جنگ ਦੇ ਅਸਾਰ ਸੀ ਇਹਨਾਂ ਦਿਨਾਂ ਦੇ ਵਿੱਚ ਸੋਚ ਸਮਝ ਕੇ ਚੱਲਣ ਦੀ ਲੋੜ ਸੀ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਸੀ ਪਰ ਇਹਨਾਂ ਦਿਨਾਂ ਦੇ ਵਿੱਚ ਕਈ ਜਿਹੜੇ ਵਪਾਰੀ ਨੇ ਦੁਕਾਨਦਾਰ ਨੇ ਜਾਂ ਮਾਲ ਨੇ ਜਾਂ ਇਹੋ ਜਿਹਾਂ ਦੁਕਾਨਾਂ ਨੇ ਉਹਨਾਂ ਨੇ ਆਪਣਾ ਰੁਪਿਆ ਡਬਲ ਕਰਨ ਦੀ ਖਾਤਰ ਲੋਕਾਂ ਨੂੰ ਮਹਿੰਗੇ ਭਾਅ ਦੀਆਂ ਚੀਜ਼ਾਂ ਦਿੱਤੀਆਂ ਇਹਨੂੰ ਕਿੱਦਾਂ ਸਾਰੇ ਵਰਤਾਰੇ ਨੂੰ ਦੇਖਦੇ ਕੀ ਇਹ ਕੁਝ ਹੋਣਾ ਚਾਹੀਦਾ ਸੀ ਮੈਨੂੰ ਲੱਗਦਾ ਜੀ ਇਹ ਵਰਤਾਰਾ ਬੜਾ ਗਲਤ ਹੈ ਕਿਉਂਕਿ ਇਸ ਤੌਰ ਦੇ ਵਿੱਚ ਜਦੋਂ ਲੋਕਾਂ ਜਦੋਂ ਦੇਸ਼ ਸਾਡਾ ਇੰਡੀਆ ਇੱਕ ਵਾਰ ਤੇ ਸੀ ਪਾਕਿਸਤਾਨ ਦੇ ਨਾਲ ਸਾਡੀ ਲੜਾਈ ਲੱਗੀ ਸੀ ਲੋਕਾਂ ਦੀ ਜਾਨ ਮਾਲ ਨੂੰ ਖਤਰਾ ਸੀ ਲੋਕ ਆਪ ਤੇ ਘਰ ਛੱਡ ਚੁੱਕੇ ਸੀ ਤਾਂ ਉਸ ਦੌਰ ਦੇ ਵਿੱਚ ਲੋਕਾਂ ਦਾ ਸਾਥ ਦੇਣਾ ਚਾਹੀਦਾ ਸੀ ਅਸੀਂ ਤਾਂ ਪੰਜਾਬ ਦੇ ਲੋਕ ਲੰਗਰ ਲਾਉਣ ਲਈ ਮਸ਼ਹੂਰ ਹਾਂ ਜੀ ਸਾਡੇ ਤਾਂ ਰੋਜ਼ 1 ਲੱਖ ਬੰਦਾ ਦਰਬਾਰ ਸਾਹਿਬ ਦੇ ਵਿੱਚ ਲੰਗਰ ਛਕਦਾ ਹੈ ਜੀ ਅਸੀਂ ਤਾਂ ਮਤਲਬ ਸਾਡੇ ਤਾਂ ਬਾਬੇ ਨਾਨਕ ਦੇ 20 ਰੁਪਏ ਜਿਹੜੇ ਸੀ ਉਹਨਾਂ ਨੇ ਪਹਿਲਾ ਲੰਗਰ ਲਾਇਆ ਸੀ ਅੱਜ ਤੱਕ ਅਸੀਂ 20 ਦਾ ਵਿਆਜ ਖਾ ਰਹੇ ਹਾਂ ਜੀ ਸੋ ਇਸ ਦੌਰ ਦੇ ਵਿੱਚ ਮੈਨੂੰ ਲੱਗਦਾ ਜੇ ਕੁਝ ਲੋਕਾਂ ਨੇ ਵਪਾਰੀ ਸੋਚ ਵਰਤੀ ਤਾਂ ਬੜੀ ਮਾੜੀ ਗੱਲ ਹੈ ਰੱਬ ਉਹਨਾਂ ਨੂੰ ਵੀ ਮੈਨੂੰ ਲੱਗਦਾ ਥੋੜੀ ਅਕਲ ਦੇ ਵਿੱਚ ਸਾਡੇ ਆਪਣਿਆਂ ਦੇ ਨਾਲ ਖੜਨਾ ਚਾਹੀਦਾ ਨਾ ਕਿ ਵਪਾਰ ਵੇਖਣਾ ਚਾਹੀਦਾ ਸੋਲ ਸਾਹਿਬ ਇਤਿਹਾਸ ਦੇ ਵਿੱਚ ਪਹਿਲੀ ਵਾਰ ਹਰਮੰਦਰ ਸਾਹਿਬ ਦੇ ਵਿੱਚ ਬਲੈਕਆਊਟ ਹੁੰਦਾ ਹੈ ਸਿੱਖਾਂ ਦੇ ਵਿੱਚ ਬਹੁਤ ਵੱਡਾ ਇੱਕ ਰੋਸ ਹੈ ਕਿ ਇੰਨੀਆਂ ਜੰਗਾਂ ਹੋਈਆਂ ਨੇ ਪਹਿਲਾਂ ਤੇ ਕਦੀ ਵੀ ਬਲੈਕਆਊਟ ਨਹੀਂ ਹੋਇਆ ਪਰ ਇਸ ਟਾਈਮ ਤੇ ਇਹ ਜਿਹੜਾ ਬਲੈਕਆਊਟ ਹੋਇਆ ਇਹ ਇਹਨੂੰ ਕਿੱਦਾਂ ਦੇਖਦੇ ਕੀ ਹਰਮੰਦਰ ਸਾਹਿਬ ਦੇ ਵਿੱਚ ਬਲੈਕਆਊਟ ਹੋਣਾ ਚਾਹੀਦਾ ਸੀ ਦੇਖੋ ਇਹ ਇਸ ਤੋਂ ਬਾਰੇ ਮੈਂ ਕਹਿਣਾ ਚਾਹਾਂਗਾ ਲੜਾਈ ਦਾ ਦੌਰ ਸੀ ਉਸ ਤੌਰ ਦੇ ਵਿੱਚ ਉਹ ਅਜ ਮਜ਼ਾਇਲ ਤਾਂ ਨਹੀਂ ਨਾ ਦੇਖ دیਜੀਓ ਕਿੱਥੇ ਦਿਖ ਰਹੀ ਹੈ ਸੋ ਚਲੋ ਜੇ ਉਸ ਦੇ ਵਿੱਚ ਸਰਕਾਰ ਨੇ ਕੀਤਾ ਤਾਂ ਅਫਸੋਸ ਸਮਝ ਕੇ ਕੀਤਾ ਹੋਊਗਾ ਉਹਦੇ ਬਾਰੇ ਉਹ ਜਿਆਦਾ ਵਧੀਆ ਜਵਾਬ ਦੇ ਸਕਦੇ ਸੋਲ ਸਾਹਿਬ ਜਿਸ ਤਰ੍ਹਾਂ ਹੁਣ ਪਾਣੀਆਂ ਦਾ ਮੁੱਦਾ ਚੱਲਦਾ ਪਿਆ ਹੈ ਮੈਨੂੰ ਲੱਗਦਾ ਹੈ ਕਿ ਜੇ ਜੰਗ ਦਾ ਮੈਦਾਨ ਉਹ ਵੀ ਪੰਜਾਬ ਨੂੰ ਚੁਣਿਆ ਜਾਂਦਾ ਹੈ ਜਾਂ ਕੋ ਹੋਰ ਚੀਜ਼ ਹੋਣੀ ਤਾਂ ਤਾਂ ਵੀ ਪੰਜਾਬ ਨੂੰ ਚੁਣਿਆ ਜਾਂਦਾ ਹੈ ਜੇ ਪਾਣੀਆਂ ਦਾ ਵੀ ਜਿਹੜਾ ਮੁੱਦਾ ਇਸ ਟਾਈਮ ਤੇ ਚੱਲ ਰਿਹਾ ਡਾਕਾ ਵੀ ਪੰਜਾਬ ਦੇ ਪਾਣੀਆਂ ਤੇ ਮਾਰਿਆ ਜਾਂਦਾ ਇਸ ਟਾਈਮ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵਧੀਆ ਸਟੈਂਡ ਲਿਆਏ ਕਿੱਦਾਂ ਹੋਣ ਜਿਹੜਾ ਪਾਣੀਆਂ ਦਾ ਮੁੱਦਾ ਉਹ ਕਿੱਦਾਂ ਚੱਲਦਾ ਪਿਆ ਹੈ ਦੇਖੋ ਪੰਜਾਬ ਦੇ ਪਾਣੀਆਂ ਦੇ ਉੱਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਕੱਲ ਕਲੀਅਰ ਕਰ ਚੁੱਕੇ ਨੇ ਕਿ ਪੰਜਾਬ ਦੇ ਪਾਣੀਆਂ ਤੇ ਹੱਕ ਪੰਜਾਬ ਦਾ ਪੰਜਾਬ ਤੇ ਹੱਕ ਪੰਜਾਬੀਆਂ ਦਾ ਸੋ ਪਾਣੀਆਂ ਦੇ ਮੁੱਦੇ ਉੱਪਰ ਸਾਡਾ ਕੀ ਹੈ ਦੇਖੋ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜਾ ਰਿਪੇਰੀਅਨ ਲਾਅਸ ਨਹੀਂ ਕਿ ਜਿੱਥੋਂ ਪਾਣੀ ਵਗਦਾ ਹੈ ਉਹ ਫੈਸਲਾ ਕਰਨ ਗਿਆ ਜਿ پنجاب ਇੱਕ ਗਰੇਰੀਅਨ ਸਟੇਟ ਹੈ ਖੇਤੀ ਦੇ ਉੱਪਰ ਨਿਰਧਾਰਿਤ ਸਟੇਟ ਹੈ ਸੋ ਸਾਡੀ ਖੇਤੀ ਨੂੰ ਤਾਂ ਆਪ ਪਾਣੀ ਚਾਹੀਦਾ ਅਸੀਂ ਆਲਰੇਡੀ ਸਾਡੀ ਜ਼ਮੀਨ ਦੇ ਵਿੱਚੋਂ ਕਿੰਨਾ ਪਾਣੀ ਤਾਂ ਕੱਢ ਚੁੱਕੇ ਹਾਂ ਕੀ ਗੱਲ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਕੁਝ ਨਹੀਂ ਛੱਡ ਕੇ ਜਾਣਾ ਅਸੀਂ ਕੁਝ ਤਾਂ ਸਾਡੇ ਫਰਜ਼ੇ ਬੰਦੇ ਹਨ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਛੱਡੀਏ ਸੋ ਪੰਜਾਬ ਬਾਕੀਆਂ ਨੂੰ ਪਾਣੀ ਦੇਣ ਤੋਂ ਮਨਾਂ ਨਹੀਂ ਕਹਿੰਦਾ ਪਰ ਪੰਜਾਬੀ ਇਹ ਕਹਿੰਦੇ ਨੇ ਕਿ ਪਹਿਲੋਂ ਸਾਡੇਆਂ ਪਾਣੀ ਦੀ ਲੋੜ ਪੂਰੀ ਹੋਵੇ ਜੋ ਇਹਨਾਂ ਨੇ 1968 ਦੇ ਵਿੱਚ ਫੈਸਲੇ ਕਰਤੇ ਅੱਜ ਉਹ ਲਾਗੂ ਨਹੀਂ ਹੁੰਦੇ ਇੱਥੇ ਹਮਮ ਕਾਰਨ ਕਿ ਤੁਸੀਂ ਜੋ 1968 ਦੇ ਵਿੱਚ ਕਿਹਾ ਸੀ ਅੱਜ ਸਾਡੇ ਕੋਲੋਂ ਨਾ ਪਾਣੀ ਹੈ ਨਹੀਂ ਜੋ ਸਮਿਖਿਆਵਾਂ ਜਾਂ ਜੋ ਚੀਜ਼ਾਂ 1966 ਦੇ ਵਿੱਚ ਸੀ ਅੱਜ ਉਹ ਚੀਜ਼ਾਂ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ ਹਾਂ ਇਹ ਦੁਬਾਰਾ ਇੱਕ ਵਾਰੀ ਫੇਰ ਚੈੱਕ ਕਰਦੇ ਹਨ ਜੋ ਅੱਜ ਪਾਣੀ ਦਾ ਲੈਵਲ ਹੈ ਉਸ ਦੇ ਹਿਸਾਬ ਦੇ ਨਾਲ 60% ਪਾਣੀ ਸਾਡਾ ਬਣਦਾ ਸਾਨੂੰ ਦੇ ਦੇਣ ਬਾਕੀ ਅਸੀਂ ਇਹਨਾਂ ਨੂੰ ਦੇਣ ਨੂੰ ਤਿਆਰ ਹਾਂ ਪਰ ਪਹਿਲੋਂ ਅਸੀਂ ਪੰਜਾਬ ਦੇ ਪਾਣੀ ਤੇ ਹੱਕ ਪੰਜਾਬ ਦਾ ਹੈ ਅਸੀਂ ਪੰਜਾਬ ਦੀ ਖੇਤੀ ਲਈ ਪੰਜਾਬ ਦੀ ਨੌਜਵਾਨੀ ਲਈ ਜੋ ਵੀ ਸਾਨੂੰ ਚਾਹੀਦਾ ਹੈ ਉਹ ਪਹਿਲੋਂ ਪਾਣੀ ਜਿਹੜਾ ਪੰਜਾਬ ਵਰਤੂਗਾ ਹਾਂ ਜੇ ਬਚੂਗਾ ਤੇ ਸਾਨੂੰ ਦੇਣ ਤੋਂ ਅਸੀਂ ਕਿਉਂ ਮਨਾਂ ਨਹੀਂ ਕਰਦੇ ਸਾਡਾ ਤੇ ਆਰਡੀਐਫ ਫੰਡ ਰੋਕੀ ਫਿਰਦੇ ਨੇ ਹੂੰ ਠੀਕ ਹੈ ਨਾ ਜੀ ਸਾਨੂੰ ਤੇ ਬਾਕੀ ਸੂਬੇ ਪੰਜਾਬ ਦੀ ਗੱਡੀ ਇਕ ਜਾਵੀ ਉਹਨੂੰ ਉਸੇ ਵੇਲੇ ਰੋਕ ਲੈਂਦੇ ਨੇ ਕੀ ਹਰਿਆਣਾ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਸਾਡੇ ਦਾ ਕੀ ਕਰਦੇ ਨੇ ਸਾਨੂੰ ਭੁੱਲ ਥੋੜੀ ਹੈ ਸੋ ਤਾਂ ਕਰਕੇ ਵੇਖੋ ਅਸੀਂ ਤਾਂ ਫਿਰ ਵੀ ਪੰਜਾਬੀ ਵੱਡੇ ਦੇ ਲਾਲਿਆਂ ਖੁੱਲੇ ਦੇ ਲਾਲਿਆਂ ਇੰਨੇ ਸਾਲਾਂ ਤੋਂ ਪਾਣੀ ਦੇ ਰਹੇ ਹਾਂ ਪਰ ਇਹ ਕਹਿੰਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਪਹਿਲੋਂ ਪੰਜਾਬ ਤੇ ਹੱਕ ਪੰਜਾਬੀਆਂ ਦਾ ਪੰਜਾਬੀਆਂ ਦੀ ਲੋੜ ਪੂਰੀ ਹੋਣ ਤੋਂ ਬਾਅਦ ਅਸੀਂ ਦੇ ਦਾਂਗੇ ਸੂਤਰਾਂ ਤੇ ਸੂਤਰਾਂ ਦੇ ਮੁਤਾਬਕ ਇੱਕ ਗੱਲ ਜਿਹੜੀ ਹੈ ਬੜੀ ਚਰਚਾ ਦਾ ਵਿਸ਼ਾ ਬਣਦੀ ਪਈ ਆ ਕਿ ਇਹ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਬਤਾਲੇ ਜੋ ਤਣਾ ਪੈਦਾ ਹੋਇਆ ਹੈ ਇਹਦਾ ਮੋਦੀ ਸਰਕਾਰ ਨੇ ਲਾਹਾ ਲੈਣ ਵਾਸਤੇ ਬਿਹਾਰ ਦੀਆਂ ਜਿਹੜੀਆਂ ਚੋਣਾਂ ਜਿੱਤਣ ਵਾਸਤੇ ਬਹੁਤ ਸਾਰੇ ਜਿਹੜੇ ਪ੍ਰਵਾਸੀ ਨੇ ਪੰਜਾਬ ਦੇ ਵਿੱਚੋਂ ਲੱਖਾਂ ਦੀ ਤਾਦਾਦ ਦੇ ਵਿੱਚ ਉਹ ਜਿਹੜੇ ਵਾਪਸ ਆਪੋ ਆਪਣੀ ਸਟੇਟ ਦੇ ਵਿੱਚ ਚਲੇ ਗਏ ਨੇ ਕਿ ਆਪਣੀਆਂ ਜਿਹੜੀਆਂ ਵੋਟਾਂ ਜਿਹੜੀਆਂ ਇਕੱਠੀਆਂ ਕਰ ਲੈ ਇਸ ਨੂੰ ਕਿੱਦਾਂ ਦੇਖਦੇ ਜੋ ਮੈਨੂੰ ਲੱਗਦਾ ਹੈ ਸ਼ਾਇਦ ਪੰਜਾਬੀਆਂ ਨੂੰ ਵੀ ਇਹ ਸੋਚਣਾ ਪਊਗਾ ਜੇ ਅੱਜ ਪ੍ਰਵਾਸੀ ਖਾਣ ਪੀਣ ਨੂੰ ਇੱਥੇ ਜੇ ਪੰਜਾਬ ਹੈ ਜੇ ਕਮਾਈਆਂ ਕਰਨ ਨੂੰ ਪੰਜਾਬ ਹੈ ਤਾਂ ਅੱਜ ਉਹਨਾਂ ਦੀ ਲੋੜ ਸੀ ਇੱਥੇ ਪੰਜਾਬ ਦੇ ਵਿੱਚ ਪੰਜਾਬ ਨਾ ਖੜਦੇ ਦੇਸ਼ ਨਾ ਖੜਦੇ ਜੇ ਗਿਆ ਤਾਂ ਸ਼ਾਇਦ ਮੈਂ ਤੇ ਆਪਣੀ ਸਰਕਾਰ ਨੂੰ ਵੀ ਅਪੀਲ ਕਰੂੰਗਾ ਕਿ ਇਹੋ ਜਿਹਾ ਬਿੱਲ ਲੈ ਕੇ ਆਉ ਤਾਂ ਜੋ ਪੰਜਾਬ ਪੰਜਾਬੀਆਂ ਦਾ ਰਹਿ ਸਕੇ ਦੇਖੋ ਪੰਜਾਬ ਦੇ ਵਿੱਚ ਤਾਂ ਰਹਿਣਾ ਤਾਂ ਉਹਨੂੰ ਚਾਹੀਦਾ ਨਾ ਜੋ ਮਾੜੇ ਸਮੇਂ ਦੇ ਵਿੱਚ ਪੰਜਾਬ ਨਾ ਖੜੇ ਇਹ ਥੋੜੀ ਆ ਪੰਜਾਬ ਤੇ ਮਾੜਾ ਸਮਾਂ ਆ ਤੁਸੀਂ ਟ੍ਰੇਨਾਂ ਚੜ ਚੜ ਕੇ ਬਿਹਾਰ ਨੂੰ ਚਲ ਗਏ ਪੰਜਾਬੀਆਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਜਿਹੜਾ ਪੰਜਾਬੀ ਬੰਦਾ ਕਾਰੋਬਾਰ ਕਰਦਾ ਹੈ ਉਸ ਪੰਜਾਬੀ ਬੰਦੇ ਦੀ ਦੁਕਾਨ ਤੇ ਜਾਇਆ ਕਰੋ ਵੱਧ ਤੋਂ ਵੱਧ ਆਪਣੇ ਭਾਈਚਾਰੇ ਨੂੰ ਪ੍ਰੋਮੋਟ ਕਰੋ ਆਪਣੇ ਨੌਜਵਾਨਾਂ ਨੂੰ ਪ੍ਰਮੋਟ ਕਰੋ ਪੰਜਾਬ ਯਾਰ ਸਾਡਾ ਪੰਜਾਬੀਆਂ ਦਾ ਹੈ ਸਾਡੇ ਸ਼ਹੀਦਾਂ ਨੇ ਇਸ ਚੀਜ਼ ਇਸ ਧਰਤੀ ਨੂੰ ਆਜ਼ਾਦ ਕਰਾਇਆ ਇੱਥੇ ਸ਼ਹੀਦ ਭਗਤ ਸਿੰਘ ਕਰਤਾਰ ਸਿੰਘ ਸਰਭਾ ਠੀਕ ਹੈ ਨਾ ਜੀ ਸ਼ਹੀਦ ਉਦਮ ਸਿੰਘ ਕਿਉਂ ਕਿੰਨੇ ਕਿਲੇ ਸ਼ਹੀਦਾਂ ਦੇ ਨਾਮ ਲਿਏ ਠੀਕ ਹੈ ਜੀ ਬਾਬਾ ਦੀਪ ਸਿੰਘ ਜੀ ਨਹੀਂ ਸੀ ਠੀਕ ਹੈ ਨਾ ਜੀ ਉਹ ਵੀ ਤਾਂ ਵੇਖੋ ਜਦੋਂ ਲੜੇ ਸੀ ਉੱਥੇ ਜਾ ਕੇ ਸ਼ੀਸ਼ ਦਿੱਤਾ ਸੀ ਉਹ ਵੀ ਤਾਂ ਪੰਜਾਬ ਦੀ ਧਰਤੀ ਤੇ ਪੰਜਾਬੀ ਸੀ ਸਾਡੇ ਤਾਂ ਮਾਝੇ ਦੇ ਵਿੱਚ ਬਾਬਾ ਬਿਦੀ ਚੰਦ ਜੀ ਮਾਈ ਭਾਗੂ ਜੀ ਕਿੰਨੇ ਤਾਂ ਸ਼ਹੀਦ ਨੇ ਅਸੀਂ ਤਾਂ ਪੰਜਾਬ ਦੀ ਵੇਖੋ ਲੜਾਈ ਲੜਦੇ ਰਹੇ ਆ ਤੇ ਅਸੀਂ ਤਾਂ ਸਾਰਿਆਂ ਨੂੰ ਜੀ ਆਖਦੇ ਹਾਂ ਪਰ ਇਹਦਾ ਇਹ ਮਤਲਬ ਥੋੜੀ ਆ ਕਿ ਤੁਸੀਂ ਜਦੋਂ ਲੜਾਈ ਲੱਗੀ ਚੱਕੋ ਬੋਰੀ ਬਿਸਤਰੇ ਦੂਜੇ ਬੰਨੇ ਸ਼ਾਇਦ ਇਹ ਪੰਜਾਬੀਆਂ ਨੂੰ ਵੀ ਸੋਚਣਾ ਪਊਗਾ ਬਾਕੀ ਰਾਜਾਂ ਵਾਲਿਆਂ ਨੂੰ ਅਸੀਂ ਜੀ ਆਖਦੇ ਹਾਂ ਅਸੀਂ ਮਾੜਾ ਨਹੀਂ ਕਹਿੰਦੇ ਜੇ ਖਲੋਣਾ ਹੈ ਤਾਂ ਵੀਰੇ ਫਿਰ ਸਟੈਂਡ ਕਲੀਅਰ ਕਰਕੇ ਫਿਰ ਉਹ ਤੇ ਨਹੀਂ ਗੱਲ મોદી ਸਰਕਾਰ ਦੀ ਜੇ ਉਹਨਾਂ ਨੇ ਦੇਖੋ ਪੰਜਾਬ ਦੇਸ਼ ਦੀ ਜੇ ਸਾਡੇ ਦੋਵੇਂ ਦੇਸ਼ ਪੀਸ ਤੇ ਸੀ ਜਿਸ ਲੜਾਈ ਝਗੜਾ ਨਹੀਂ ਸੀ ਕੋਈ ਹੋ ਰਿਹਾ ਜੇ ਇਹਨੂੰ ਇਸ ਚੀਜ਼ ਲਈ ਵਰਤਿਆ ਗਿਆ ਕਿ ਇਸ ਵੋਟਾਂ ਲੈਣੀਆਂ ਤਾਂ ਫਿਰ ਬੜੀ ਮੜੀ ਗੱਲ ਹਮਮ ਲਾਸਟ ਤੇ ਇੱਕ ਸਵਾਲ ਹੈ ਆਮ ਆਦਮੀ ਪਾਰਟੀ ਨੇ ਵਿਕਾਸ ਦੇ ਮੁੱਦਿਆਂ ਤੇ ਚੋਣ ਪਿਛਲੀ ਵਾਰੀ ਵੀ ਲੜੀ ਸੀ ਦੇ ਵਿਕਾਸ ਬਹੁਤ ਕਰਵਾਇਆ ਹੈ ਪਰ ਜਿਹੜੇ ਵਿਰੋਧੀ ਧਿਰ ਨੇ ਉਹ ਕਹਿੰਦੇ ਸਾਨੂੰ ਤਾਂ ਵਿਕਾਸ ਨਜ਼ਰ ਨਹੀਂ ਆਉਂਦਾ ਹਾਂ ਵਿਕਾਸ ਜੇ ਨਜ਼ਰ ਆਉਂਦਾ ਹੈ ਤੇ ਜਿੰਨਾ ਵੀ ਪੋਸਟਰ ਲੱਗਦੇ ਪਏ ਨੇ ਸਰਦਾਰ ਭਗਵੰਤ ਸਿੰਘ ਦੇ ਮਾਂਜੀ ਦੇ ਉਹ ਸਾਨੂੰ ਵਿਕਾਸ ਨਜ਼ਰ ਆਉਂਦਾ ਹੈ ਪੋਸਟਰਾਂ ਵਾਲਾ ਬਾਕੀ ਜਿਹੜਾ ਗਰਾਊਂਡ ਜ਼ੀਰੋ ਦਾ ਵਿਕਾਸ ਉਹ ਸਾਨੂੰ ਨਜ਼ਰ ਨਹੀਂ ਆ ਰਿਹਾ ਦੇਖੋ 75 ਸਾਲ ਕਾਲੀ ਦਲ ਤੇ ਕਾਂਗਰਸੀਆਂ ਨੇ ਰਾਜ ਕੀਤਾ ਹੈ ਪਰ ਮੈਂ ਇੱਕ ਗੱਲ ਕਹੂੰਗਾ ਕਿ 75 ਸਾਲਾਂ ਦੇ ਵਿੱਚ ਜੋ ਇਹਨਾਂ ਕੀਤਾ ਅਸੀਂ 30 ਸਾਲਾਂ ਦੇ ਵਿੱਚ ਕਰਤਾ ਜੀ ਅੱਜ ਪੰਜਾਬ ਦੇ ਧੀਆਂ ਪੁੱਤ ਆਮ ਘਰਾਂ ਦੇ ਧੀਆਂ ਪੁੱਤ ਐ ਐਮਐਲਏ ਨੇ ਅਸਲ ਦੇ ਵਿੱਚ ਨਾ ਇਹਨਾਂ ਦੇ ਕੋਲੋਂ ਆਮ ਘਰਾਂ ਦੇ ਧੀਆਂ ਪੁੱਤ ਜਿਹੜੀ ਨਹੀਂ ਜਾਂਦੇ ਤਾਂ ਜਿਹਾ ਬਾੜਾ ਸ਼ਾਹੀ ਲੋਕ ਨੇ ਪਹਾੜਾਂ ਤੇ ਚੜ ਕੇ ਗਰਮੀਆਂ 'ਚ ਸਰਦੀਆਂ ਜਾਣ ਕੇ ਰਾਜ ਭਾਗ ਕਰ ਲਿਆ ਸੋ ਮੈਨੂੰ ਲੱਗਦਾ ਇਹਨਾਂ ਨੂੰ ਨਾ ਥੋੜਾ ਇਹ ਹੋ ਰਿਹਾ ਕਿ ਜਿਹੜੀਆਂ ਕੁਰਸੀਆਂ ਸਾਡੇ ਲਈ ਸੀ ਜਿਹੜੀਆਂ ਕੁਰਸੀਆਂ ਸਾਡੇ ਧੀਆਂ ਪੁੱਤਾਂ ਲਈ ਸੀ ਇਹਨਾਂ ਦੇ ਘਰਾਂ 'ਚ ਪੁੱਤ ਜੰਮੇ ਤੇ ਆਉਣ ਵਾਲਾ ਐਮਐਲਏ ਜੀ ਹੁਣ ਆਮ ਘਰਾਂ ਦੇ ਧੀਆਂ ਪੁੱਤ ਬਣ ਕੇ ਇਹਨਾਂ ਕੋਈ ਜਰਿਆ ਨਹੀਂ ਜਾਂਦਾ ਮੁੱਦੇ ਜਿਹੜੇ ਨੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਨਹਿਰਾਂ 'ਚ ਪਾਣੀ ਆ ਰਿਹਾ ਜ ਸ਼ੈਸੋ ਯੂਨਿਟ ਬਿਜਲੀ ਦਾ ਫਰੀ ਹੈ ਜੀ ਹਨਾ ਜੀ ਆਉਣ ਵਾਲੇ ਸੋਰਸ ਸ਼ਿਆਮਿੰਦਿਆਂ ਨੂੰ ਇੱਥੇ ਦੇਖਿਓ ਬੀਬੀਆਂ ਦਾ 1000 ਰੁਪਿਆ ਵੀ ਲੱਗ ਜਾਣਾ ਆਮ ਲੋਕਾਂ ਦਾ ਪੈਸਾ ਆਮ ਲੋਕਾਂ ਦੀ ਜੇਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪਾਰੀ ਹੈ ਬਾਕੀ ਇਹ ਇਸ ਵੇਲੇ ਇਨ੍ਹਾਂ ਦੇ ਕੋਲ ਕੋਈ ਮੁੱਦਾ ਹੈ ਨਹੀਂ ਆ ਸੋ ਬਿਨਾ ਵਜਾ ਤੋਂ ਮੁੱਦੇ ਬਣਾਉਂਦੇ ਰਹਿੰਦੇ ਨੇ ਬਾਜਵਾ ਸਾਹਿਬ ਨੂੰ ਰਾਤ ਸੁੱਤੇ ਪਿਆ ਨੂੰ ਤੇ ਦਿਨੇ ਬੈਠਿਆਂ ਨੂੰ ਵੀ ਮੁੱਖ ਮੰਤਰੀ ਬਣਨ ਦੇ ਸੁਪਨੇ ਆਉਂਦੇ ਨੇ ਇਹੋ ਚੀਜ਼ ਬਾਦਲ ਸਾਹਿਬ ਦੇ ਨਾਲ ਹੈ ਪਰ ਲੋਕਾਂ ਦਾ ਕੌਨਫੀਡੈਂਸ ਗਵਾ ਚੁੱਕੇ ਨੇ 2027 ਬਹੁਤ ਨੇੜੇ ਆ ਕਿਉਂਕਿ ਇਹ ਸਮਾਂ ਨੰਗਦਾ ਜਾ ਰਿਹਾ ਹੈ ਵਿਰੋਧੀ ਵੀ ਤਿਆਰੀਆਂ ਕੱਸ ਚੁੱਕੇ ਨੇ ਆਮ ਆਦਮੀ ਪਾਰਟੀ 2027 ਨੂੰ ਵੇਖ ਕੇ ਕਿਹੋ ਜਿਹਾ ਪਲਾਨ ਤਿਆਰ ਕਰਦੀ ਪਈ ਹੈ ਆਮ ਆਦਮੀ ਪਾਰਟੀ ਆਪਣੇ ਕੀਤੇ ਕੰਮਾਂ ਦੇ ਉੱਪਰ 2027 ਦੇ ਵਿੱਚ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੇ ਜਿਗਵਾਹੀ ਦੇ ਵਿੱਚ ਇਲੈਕਸ਼ਨ ਲੜੂਗੀ ਤਾਂ 2027 ਦੇ ਵਿੱਚ ਫਿਰ ਆਮਕਰਾਂ ਦੇ ਧੀਆਂ ਪੁੱਤ ਐਮਐਲਏ ਬਣਗੇ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਗੇ ਤੇ ਫਿਰ ਪੰਜਾਬ ਦੀ ਸੇਵਾ ਇਸ ਤਰ੍ਹਾਂ ਕਰਨ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸੋਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਥੈਂਕ ਯੂ ਇਹ ਸਾਨੂੰ ਸਰਦਾਰ ਅੰਗਦ ਸੋਲ ਜੀ ਜੋ ਜ਼ਿਲ੍ਹਾ ਜੋਤ ਤਰਨਤਾਰਨ ਜੋਤ ਪ੍ਰਧਾਨ ਸੋ ਇਹਨਾਂ ਨੇ ਕਿਹਾ ਕਿ 2027 ਦੇ ਵਿੱਚ ਫਿਰ ਜਿਹੜੀ ਸਰਕਾਰ ਰਿਪੀਟ ਹੋਵੇਗੀ ਤੇ ਆਮਕਰਾਂ ਦੇ ਜਿਹੜੇ ਬੱਚੇ ਨੇ ਉਹ ਫਿਰ ਐਮਐਲਏ ਚੇਅਰਮੈਨ ਹੋਰ ਉੱਚੇ ਅਹੁਦਿਆਂ ਤੇ ਲੱਗਣਗੇ ਸੋ ਇਹੋ ਜਿਹੇ ਤੁਸੀਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ ਸਾਡੇ ਜੀਡੀਐਸ ਨੂ ਚੈਨਲ ਦੇ ਨਾਲ ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਨ ਧੰਨਵਾਦ